ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਸਾਂਝੀ ਕਰੀ ਤੁਹਾਡੇ ਨਾਲ ਆਪਾਂ ਚਾਰ ਮੁਰ੍ਹਾ ਨਸਲ ਦੀਆਂ ਕੱਟੀਆਂ ਮਿੱਤਰੋ, ਕੱਟਿਆਂ ਕੀ ਪੂਰੇ ਐਨ ਚਾਰ ਦੇ ਚਾਰ ਫੁੱਲ ਸ਼ਕੀਨ ਆ। ਜਿਵੇਂ ਹੁਣ ਪਹਿਲੇ ਨੰਬਰ ਤੇ ਕੱਟੀ ਦੇਖੋ, ਸਿੰਗ ਸੁੰਗ ਦੇਖੋ ਕੱਟੀ ਦੇ ਪੂਰੇ ਐਨ ਸ਼ਕੀਨ ਆ ਤੇ ਜੈਡ ਬਲੈਕ ਕੱਟੀ ਹੈਗੀ। ਜਿਵੇਂ ਦੋ ਨੰਬਰ ਤੇ ਕੱਟੀ ਹੈ, ਠੀਕ ਆ, ਇਹਦੇ ਵੀ ਸਿੰਗ ਸੁੰਗ ਪੂਰੇ ਸ਼ਕੀਨ ਆ। ਤਿੰਨ ਨੰਬਰ ਕੱਟੀ ਹੈ, ਇਹਦੇ ਪੂਰੇ ਸ਼ਕੀਨ ਆ ਨਾ। ਚਾਰ ਨੰਬਰ ਇਹਦਾ ਵੀ ਪੂਰੇ ਨਿਖਾਰ ਪੂਰਾ ਕੱਟੀ ਦਾ। ਬਾਕੀ ਦੇਖੋ, ਜਿਹੜਾ ਭਰਾ ਖਰੀਦੂ ਸੋ ਤਸੱਲੀ ਉਹ ਆਪ ਕਰ ਲੂਗਾ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਤੇ ਜੇਕਰ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ। ਥੋੜੀ ਇੱਕ ਸਮੱਸਿਆ ਜ਼ਰੂਰ ਆਊਗੀ ਇੱਥੇ ਧੁੱਪ ਤੇ ਛਾਂ ਦੇ ਦੋ ਰੰਗ ਨਜ਼ਰ ਆਉਣਗੇ, ਇਸ ਕਰਕੇ ਵੀ ਜਦੋਂ ਕੱਟਾਂ ਅਸੀਂ ਬਾਹਰ ਕੱਢ ਕੇ ਦਿਖਾਵਾਂਗੇ ਨਾ, ਜੱਜਮੈਂਟ ਜੀ ਧਿਆਨ ਨਾਲ ਕਰ ਲਿਓ ਪੂਰੀ ਵੀਡੀਓ ਪੂਰੀ ਦੇਖ ਕੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਤੇ ਪਿੰਡ ਬੋਲੀਏ ਆਪਣਾ।
ਨਾਮ ਬੂਟਾ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ, ਭਦੌੜ ਸ਼ਹਿਰ ਤੋਂ ਬਿਲਕੁਲ ਨੇੜੇ ਪਿੰਡ ਹੈਗਾ ਆਪਣਾ।
ਹਾਂ, ਸੱਤ ਕਿਲੋਮੀਟਰ ਭਦੌੜ ਤੋਂ।
ਠੀਕ ਆ, ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਇਹ ਬਾਈ ਦਾ ਮੋਬਾਈਲ ਨੰਬਰ। ਚਾਰ ਕੱਟੀਆਂ, ਚਾਰ ਦੇ ਚਾਰ ਚਾਰ ਥਾਂ ਪੰਜ ਤਾਂ ਨਹੀਂ ਕਿਸੇ ਦੇ ਹੈਗੇ, ਤੇ ਮਤਲਬ ਸਾਰਿਆਂ ਲਗਭਗ ਖੀਰੀਆਂ ਆ ਗਈਆਂ ਨਾ।
ਨਹੀਂ ਨਹੀਂ, ਚਾਰੇ ਚਾਰੇ ਥਾਣੀ ਹੈ ਜੀ, ਖੀਰ ਗਈ ਹੈ ਜੀ। ਹਾਂਜੀ
ਠੀਕ ਆ, ਜਿਵੇਂ ਪਹਿਲੇ ਨੰਬਰ ਤੇ ਕੱਟੀ ਆ ਗਈ ਨਾ, ਇਹ ਕਿੰਨੀ ਕੁ ਉਮਰ ਚ ਆ ਗਈ?
ਹਾਂਜੀ, ਇਹ ਹੈਗੀ ਹੈ ਸੋਲਾਂ ਕੁ ਮਹੀਨੇ ਦੀ ਕੱਟੀ।
ਸਵਾ ਕੁ ਸਾਲ ਦੀ।
ਹਾਂਜੀ ਹਾਂਜੀ,
ਦਿਖਾਇਆ ਇਧਰ ਮੈਂ ਮੂੰਹ ਇੱਧਰ ਵੱਲ ਬਸ ਕੱਟ ਕੇ ਫੇਸ ਫੂਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਮਿੱਤਰੋ, ਬੜੀ ਸ਼ੌਕੀਨ ਆ ਸਿੰਗਾਂ ਸੁੰਗਾਂ ਦੀ।
ਸਿੰਘ ਸੁੰਗ ਦੇਖੋ ਜਮਾ ਚੂੜੀ ਵਾਲ ਨਿੱਕਾ ਨਿੱਕਾ।
ਹਾਂ ਸੋਹਣੀ ਆ ਨਾ ਪੂਰੀ, ਲੈ ਕੱਢ ਕੇ ਬਾਹਰ ਤੋੜ ਕੇ ਦਿਖਾ ਦੇ ਬਾਈ ਫਿਰ ਨਾ। ਸਵਾ ਕੁ ਸਾਲ ਦੀ ਕੱਟੀ ਆ ਮਿੱਤਰੋ, ਸਿੰਗਾਂ ਸੁੰਗਾਂ ਦੀ ਪੂਰੀ ਫੁੱਲ ਸ਼ੌਕੀਨ ਆ ਗਈ। ਤੇ ਇੱਥੋਂ ਤੁਸੀਂ ਕੱਦ ਕਾਠ ਦੀ ਜੱਜਮੈਂਟ ਕਰ ਲਿਓ ਨਾ, ਸੋਹਣੇ ਢਾਂਚੇ ਦੀ ਕੱਟੀ ਆ। ਠੀਕ ਆ ਬਾਈ, ਮੋੜ ਇੱਧਰੋਂ ਤੁਹਾਨੂੰ ਬੈਕ ਸਾਈਡ ਤੋਂ ਤੋੜ ਕੇ ਦਿਖਾ ਦੇਣਾ ਤੇ ਬਾਕੀ ਤੁਹਾਨੂੰ ਥਾਣਾ ਥਾਂ ਬਾਂਤਰ ਦਿਖਾ ਦੇਣਾ ਨਾ। ਇੱਥੋਂ ਸਿੰਗ ਦੇ ਲਓ ਜਿਵੇਂ ਐ ਨਾਲ ਹੀ ਕਰਮ ਵਾਲੇ ਨੇ ਮੋੜ ਲਈ, ਜਿਵੇਂ ਛੋਟੀ ਉਮਰ ਆਈ ਹਿਲਾ ਕੇ। ਤੇ ਇੱਥੋਂ ਪਿੱਛੋਂ ਤੁਸੀਂ ਬੰਨ ਚੈੱਕ ਕਰ ਲਓ ਤੇ ਬੰਨ ਕੇ ਤੁਹਾਨੂੰ ਆਪਾਂ ਥਾਂ ਚੈੱਕ ਕਰਾ ਦੇਣਾ। ਥੋੜੀ ਜਿਹੀ ਪੂਛ ਚਿੱਟੀ ਆ, ਬਾਕੀ ਲਗਭਗ ਸਾਰੀ ਕਾਲੂ ਆ ਕੱਟੀ। ਤੇ ਬਾਕੀ ਥੋੜੀ ਉਮਰ ਨਾਨੀ ਕਰਕੇ ਜਿਹੜੇ ਵਾਲਾਂ ਰੰਗ ਲਾਲ ਨਜ਼ਰ ਆਉਂਦਾਗਾ। ਇੱਥੋਂ ਤੁਸੀਂ ਥਾਂ ਦੇਖ ਲਓ, ਸੋਹਣੇ ਥਾਂ ਨੇਗੇ, ਪੰਜ ਵਿਸ਼ੀ ਭੋਰਾ ਵੀ ਫੋਟ ਛਾਣੀ ਗੀ ਨਾ।
ਹਾਂਜੀ,
ਤੇ ਇੱਥੋਂ ਦੁਬਾਰਾ ਤੁਹਾਨੂੰ ਫੇਰ ਨਜ਼ਰ ਮਰਾ ਦੇਣਾਗਾ। ਸਵਾ ਕੁ ਸਾਲ ਦੀ ਕੱਟੀ ਹੈਗੀ। ਤੇ ਰੇਟ ਇਕੱਠਾ ਸਾਰਾ ਮਗਰ ਆਪਾਂ ਇਕੱਠੇ ਹੀ ਵਿੱਚ ਹੀ ਕਰ ਦੇਣਾ, ਵੀਡੀਓ ਵਿੱਚ ਹੀ ਕਰ ਦਾਂਗੇ।
ਹਾਏ ਵਿੱਚ ਹੀ ਕਰ ਦਾਂਗੇ ਜੀ।
ਠੀਕ ਆ।
ਸਿੰਘ ਸੁੰਗ ਦੇਖੋ ਜਮਾ ਨਿੱਕਾ ਨਿੱਕਾ ਸਿੰਘ ਹੈ, ਨਿੱਕਾ ਕੋਈ।
ਹੂੰ, ਬਾਕੀ ਉੱਚੇ ਮੱਥੇ ਦੀ ਹੈਗੀ ਨਾ ਪੂਰੇ, ਇੱਥੋਂ ਮੱਥਾ ਮੱਥਾ ਪੂਰਾ ਉੱਚਾ ਹੈਗਾ, ਸਿੰਗ ਵੀ ਦੇਖ ਲਓ ਕਿੱਥੋਂ।
ਹਾਂਜੀ ਹਾਂਜੀ,
ਠੀਕ ਆ, ਤੇ ਦੋ ਨੰਬਰ ਕੱਟੀ ਵੀਰੇ
ਇਹ ਵੀ ਬਸ ਮੰਨ ਕੇ ਚੱਲੋ ਇਹ ਸਤਾਰਾਂ ਕੁ ਮਹੀਨਿਆਂ ਦੀ ਹੋਊ ਜੀ।
ਸਤਾਰਾਂ ਕੁ ਮਹੀਨੇ ਦੀ ਨਾ ਕੱਟੀ, ਸ਼ਕੀਨ ਬੜੀ ਆ ਨਾ, ਸਿੰਗ ਵੀ ਨਾਲ ਦੇ ਮੋੜਨੇ ਸ਼ਰ ਦੀ।
ਹਾਂਜੀ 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 ਹਾਂਜੀ,
ਤੇ ਇੱਥੋਂ ਸੀ ਮਿੱਤਰੋ ਰਾਜੀ ਦੇਖੋ ਨਾ, ਪੂਰੀ ਐ ਫੁੱਲ ਸਮਝ ਬੜੀ ਚੱਕਵੇਂ ਪੁੜਾਂ ਦੀ ਆ। ਥਾਣ ਦਿਖਾਏ ਵੀ ਥਾਣ ਬੜੇ ਚੰਗੇ ਲੱਗੇ ਘਰ ਵਾਲੇ।
ਥਣ ਬਹੁਤ ਚੰਗਾ ਜੀ।
ਕਰੀ ਲਾਤੀ ਸੱਟ ਮੜੀ ਦੀ ਛੱਡ ਕੋਈ ਪਹਿਲਾਂ ਤੋੜ ਕੇ ਦਿਖਾ ਦਿਓ, ਫਿਰ ਆਪਾਂ ਦਿਖਾ ਦਿੰਦੇ ਹਾਂ। ਇੱਥੋਂ ਹੜਦੀ ਥੋੜੀ ਚੈੱਕ ਕਰ ਲਓ ਮਿੱਤਰੋ। ਸਤਾਰਾਂ ਕੁ ਲਗਭਗ ਸਵਾ ਤੋਂ ਡੇਢ ਸਾਲ ਦੇ ਵਿੱਚ ਇਹ ਕੱਟੀ ਹੋਣੀ ਹੈਗੀ। ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਵਜਨ ਵਾਲੀ ਆ। ਤੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆਪਾਂ ਇੱਧਰੋਂ। ਲੈ ਇੱਥੋਂ ਚੈੱਕ ਕਰ।
ਬੜੀਆਂ ਮੈਂ ਕੱਟੀਆਂ ਐ ਨਹੀਂ ਬਿਲਕੁਲ ਲਾਵਾਂ ਜੀ।
ਹੂੰ, ਕੋਈ ਬਾਹਲੀ ਲਿੱਸੀ ਲਾਮੀ ਨਹੀਂ ਹੈ, ਪੂਰੀ ਵਧੀਆ ਪਲੀ ਹੋਈ ਆ ਕੱਟੀ। ਠੀਕ ਆ ਵੀਰੇ, ਮੋੜ ਲੈ ਕੇ ਲੈ ਚੱਲ। ਇੱਥੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਛਾਂਝ ਕਰਕੇ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਠੀਕ ਆ ਬਈ, ਲੈ ਚੱਲ। ਬਸ ਥੋੜਾ ਜਿਹਾ ਧੁੱਪ ਦੇ ਛਾਂ ਕਰਕੇ ਦੋ ਤੁਹਾਨੂੰ ਦੋ ਰੰਗ ਜਿਹੇ ਨਜ਼ਰ ਆਉਂਦੇ ਹੋਣਗੇ, ਬਾਕੀ ਹੋਰ ਕੋਈ ਦਿੱਕਤ ਨਹੀਂ, ਕੱਟੀਆਂ ਚੰਗੀਆਂ ਨਹੀਂ ਹੈ ਨਾ।
ਇੱਥੋਂ ਪਿੱਛੋਂ ਚੈੱਕ ਕਰ ਲਓ ਤੇ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਕੱਟੀ ਦੇ ਬੋਚ ਕੇ। ਇੱਥੋਂ ਇੱਥੋਂ ਚੈੱਕ ਕਰ ਲਓ ਮਿੱਤਰੋ, ਥਣ ਸੋਹਣੇ ਥਣ ਲੱਗੇ ਵੇ ਚਾਰ।
ਥਣ ਤਾਂ ਬੜੇ ਚੰਗੇ ਜੀ ਜੀ।
ਹੂੰ, ਚੰਗੀ ਝੋਲੀ ਨਾ ਕੱਟੀ ਨਾ ਪੂਰੀ ਤਾਂ, ਕਿਆ ਬਾਤ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ, ਚੈੱਕ ਕਰ ਲਓ ਇੱਥੋਂ, ਸੋਹਣੇ ਥਣ ਲੱਗੇ ਦੀ ਮਾਲਕਾਂ ਬਾਨਾ ਕੱਟੀ ਨੇ। ਲੈ ਇੱਥੋਂ ਪਿੱਛੋਂ ਚੜਾਈ ਚੜੂਈ ਚੈੱਕ ਕਰ ਲਓ ਕੱਟੀਆਂ ਦੀ ਨਾ।
ਪਿੱਠ ਬੂੜਾ ਦੇਖੋ ਕੱਟੀ ਦੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਜਿਵੇਂ ਤੇਰਾਂ ਨੰਬਰ ਕੱਟੀ, ਇਹ ਮਤਲਬ ਇਸੇ ਉਮਰ ਦੀ।
ਬਸ ਇਹ ਉਮਰ ਚ ਹੀ ਇਹ ਜੀ।
ਹੂੰ, ਇੱਥੋਂ ਫੇਸ ਕੁਆਲਿਟੀ ਕਰੋ ਮਿੱਤਰੋ ਚੈੱਕ, ਸਿੰਗ ਸੁੰਗ ਬੜੇ ਨਾ ਚੰਗੇ ਆ ਵੀਰੇ ਕੱਟਾਂ ਦੇ ਨਾ।
ਹਾਂਜੀ, ਸਿੰਗ ਸਾਰਿਆਂ ਦੇ ਚੰਗੇ ਆ ਜੀ ਪੂਰੇ।
ਹੂੰ, ਲੈ ਇੱਥੋਂ ਢਾਂਚਾ ਚੈੱਕ ਕਰ ਲਓ। ਲੈ ਝੋਲੀ ਦਿਖਾ ਦੇ ਪਹਿਲਾਂ ਇਹਦੀ, ਔਲ ਕਰ ਦਿਓ ਨਾ, ਛੱਡ ਪੂ ਛੱਡ।
ਮਾੜੇ ਕੈਮਰੇ ਤੋਂ ਜਗਦੀ ਹੈ।
ਹੂੰ, ਲੈ ਇੱਥੋਂ ਚੈੱਕ ਕਰੋ ਬਸ। ਠੀਕ ਆ ਵੀਰੇ। ਹੂੰ, ਚਾਰ ਥਣ ਨੇ, ਸੋਹਣੀ ਝੋਲੀ ਆ। ਠੀਕ ਆ ਬਾਈ, ਤਕਰੀਬਨ ਸਾਰੀ ਕਾਲੀ ਆ ਗਈ, ਮਤਲਬ ਅੱਧਾ ਕੁ ਇੰਚ ਮਗਾ ਹੈ ਨਹੀਂ ਬਾਲਾ, ਅੱਧਾ ਕੁ ਇੰਚ ਆ ਨਾ।
ਹੈਗੇ ਹੈਗੇ ਜੀ। ਹਾਂਜੀ ਹਾਂਜੀ।
ਹੂੰ, ਅੱਧਾ ਕੁ ਇੰਚ ਚਿੱਟੀ ਹੋਈ, ਬਾਕੀ ਸਾਰੀ ਕਾਲੀ ਆ।
ਕੱਟੀ ਦਾ ਪਿੱਠ ਬੂੜਾ ਇਹਦਾ ਹੀ ਬਹੁਤ ਚੰਗਾ ਜੀ।
ਬਾਕੀ ਹੂੰ ਰਾਜੀ ਅਸਾਂ ਵੀ ਬਲੀ। ਤੇ ਇੱਥੋਂ ਸਾਨੂੰ ਤੋਰ ਕੇ ਦਿਖਾ ਨੇ ਕੱਟੀ ਮਿੱਤਰੋ, ਸਵਾ ਸਵਾ ਡੇਢ ਡੇਢ ਸਾਲ ਦੇ ਲਗਭਗ ਇਹਦੀ ਉਮਰ ਕੱਟਾਂ ਦੀ ਦਾਇਰੇ 'ਚ ਪੈਂਦੀ ਹੈਗੀ। ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦੀਆਂ ਸਮਝ ਉਹਦੀ ਆ। ਲੰਬਾਈ ਲੰਬੂਈ ਵਧੀਆ ਕੱਟੀ ਦੀ, ਚੰਗੀ ਸ਼ੌਕੀਨ ਆ ਕੱਟੀ ਸਿੰਗਾਂ ਸੁੰਗਾਂ ਦੀ ਨਾ, ਚਮਕਦਾ ਵੀ ਕੱਟੀਆਂ ਦੀ ਵਧੀਆ ਹੈਗੀ।
ਸਿੰਗ ਸੁੰਗ ਬਹੁਤ ਚੰਗੇ। ਹਾਂਜੀ ਹਾਂਜੀ।
ਬਾਕੀ ਕਿਤੋਂ ਹੁੰਦਾ ਬਾਹਲਾ ਜਿਵੇਂ ਹਲਕਾ ਜਿਹਾ ਮਾਲ ਹੁੰਦਾ ਕਮਜ਼ੋਰ ਜਿਹਾ, ਉਹ ਨਹੀਂ ਖੈਰ ਮਾਲ ਸਾਰਾ ਦਾ ਸਾਰਾ ਹੀ ਬਾਈ ਦਾ ਸੰਭਿਆ ਪਿਆ ਗਿਆ। ਜਿਵੇਂ ਕੱਟੀ ਦੇਖੋ ਦੁਬਾਰਾ, ਰਾਜੀ ਆ ਸਾਰਾ ਮਾਲ। ਤੇ ਲਾਸਟ ਨੂੰ ਦਿਖਾਵਾਂਗੇ ਤੁਹਾਨੂੰ ਆਪਾਂ ਵਧੀਆ ਕੱਦ ਕਾਠ ਦੀ ਪੂਰੀ ਸ਼ੌਕੀਨ ਆ। ਜੈਡ ਬਲੈਕ ਆ ਗਈ ਮਿੱਤਰੋ ਆਹ ਕੱਟੀ ਜਿਹੜੀ ਖੜੀ ਆ। ਇੱਥੋਂ ਤੁਸੀਂ ਪਹਿਲਾਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਐਨ ਰਿੰਗ ਸਿੰਗਾ ਕੜੇ ਵਾਲਾ ਆਪਾਂ ਕਹਿੰਦੇ ਨੇ। ਤੇ ਕਰੀ ਫੜੀ ਪੁੱਛ ਬਾਈ ਮੜੀ।
ਥਣ ਤੁਹਾਨੂੰ ਬਹੁਤ ਚੰਗਾ ਲੱਗੇ।
ਹੂੰ, ਇੱਥੋਂ ਥਣ ਚੈੱਕ ਕਰ ਲਓ, ਬਹੁਤ ਸੋਹਣੀ ਝੋਲੀ ਲੱਗੀ ਹੋਈ, ਚੰਗੇ ਥਣਾਂ ਦੀ ਮਾਲਕਣ ਆ ਗਈ। ਤੇ ਜੈਡ ਬਲੈਕ ਆ ਗਈ।
ਹਾਂਜੀ।
ਤੋਰ ਲਿਆ ਫਿਰ ਬਾਈ ਫਿਰ ਇਹਨੂੰ, ਪੂਰੇ ਫੁੱਲ ਵੱਡੇ ਵੱਡੇ ਮਤਲਬ ਕੱਦ ਕਾਠ ਦੇ ਵਿੱਚ ਆ ਗਈ ਮਿੱਤਰੋ ਇਹ।
ਬਸ ਟੀਕੇ ਦੇ ਕਾਬਲ ਹੀ ਹੈ ਜੀ ਮਾੜੀ।
ਹਾਂ, ਇਹਦਾ ਟੀਕਾ ਭਰਾਉਣ ਦੇ ਕਾਬਲ ਆ ਜਾਣੀ ਦੀ, ਬਸ ਮਹੀਨਾ ਦੋ ਮਹੀਨੇ ਪਾਊਡਰ ਪੂਡਰ ਚਾਰ ਕੇ ਭਰਾ ਲੈਣੇ ਨੇ।
ਹਾਂਜੀ। ਚਾਰ।
ਇੱਥੋਂ ਚੈੱਕ ਕਰ ਲਓ ਕੱਟੀ, ਬਸ ਥੋੜੀ ਬਸ ਉਹ ਕਿਸੇ ਨੇ ਬਾਲ ਬੂਲ ਨਹੀਂ ਕਟਾਇਆ ਨਾ, ਇਸ ਕਰਕੇ ਲੂਈ ਜਿਹੀ ਨਜ਼ਰ ਆਉਂਦੀ ਹੈਗੀ।
ਹਾਂਜੀ ਹਾਂਜੀ।
ਕੱਦ ਕਾਠ ਪੂਰਾ ਫੁੱਲ ਆ ਕੱਟੀ ਦਾ, ਝੋਟੀ ਬਣੀ ਹੈ ਮਿੱਤਰ ਪੂਰੀ। ਕਿੰਨੀ ਕੁ ਉਮਰ ਜੋ ਲਗਭਗ ਬਸ ਹੋਊ ਡੇਢ ਦੋ ਸਾਲ ਦੇ ਨੇੜੇ ਨਾ, ਦੋ ਸਾਲ ਦੇ ਨੇੜੇ ਤਾਂ ਹੋਊਗੇ ਨਾ।
ਦੋ ਸਾਲ ਦੇ ਨੇੜੇ ਹੋਊਗਾ ਜੀ ਬਸ। ਹਾਂਜੀ ਹਾਂਜੀ ਹਾਂਜੀ।
ਹੂੰ, ਉਹ ਕੱਦ ਕਾਠ ਦੱਸਦਾ ਗਾ। ਬਾਕੀ ਵਜਨ ਵੀ ਠੀਕ ਆ ਕੱਟੀ ਦਾ। ਇੱਥੋਂ ਬੈਕ ਸਾਈਡ ਚੈੱਕ ਕਰ ਲਓ, ਤੋਰ ਤਾਰ, ਸਿੰਗ ਪੂਰਾ ਰਿੰਗ ਆ ਗਿਆ ਮਿੱਤਰੋ, ਗੋਲ ਸ਼ਕੀਨ, ਥਣ ਵੀ ਚੰਗੇ ਆ ਇਹਦੀ, ਜੈਡ ਬਲੈਕ ਆ, ਕੱਦ ਕਾਠ ਵੀ ਚੰਗਾ ਨਾ, ਖੜਨੀ ਖੁੱਲੀ ਵੀ ਚੰਗੀ ਆ ਕੱਟੀ ਦੀ, ਚਾਲ ਚੂਲ ਵੀ ਚੰਗੀ ਹੈਗੀ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਰੇਟ ਸਾਂਝਾ ਚਾਰਾਂ ਕੱਟਾਂ ਦਾ ਬਾਈ ਤੋਂ। ਤੇ ਬਾਈ ਫਿਰ ਰੇਟ ਦੱਸ ਸਾਰਾਂ ਦਾ ਕਿਵੇਂ ਆ?
ਰੇਟ ਜਿਹੜਾ ਇਹਨਾਂ ਦਾ ਤਿੰਨਾਂ ਦਾ ਜੀ, ਇਹਨਾਂ ਦਾ ਪੈਂਤੀ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ।
ਹੂੰ, ਇਹ ਪੈਂਤੀ ਦੀ ਪੂਰੇ ਲੈਣਾ, ਘੱਟ ਵੱਧ ਹੋ ਜਾਊਗਾ ਮੌਕੇ ਕਰਦਾ ਮਾਨ ਮੌਕੇ ਤੇ।
ਮਾੜਾ ਮੋਟਾ ਮਾਨਤਾਨ ਕਰਾਂਗੇ ਜੀ। ਹਾਂਜੀ ਹਾਂਜੀ।
ਤਿੰਨ ਤਿੰਨਾਂ ਦੀ ਇੱਕ ਨੰਬਰ ਵੀ ਪੈਂਤੀ, ਦੋ ਵੀ ਤੇ ਤਿੰਨ ਵੀ ਪੈਂਤੀ ਯਾਰ।
ਤਿੰਨਾਂ ਦਾ। ਹਾਂਜੀ ਹਾਂਜੀ ਹਾਂਜੀ। ਕਿਹੜੀ ਮਰਜ਼ੀ ਲੈ ਲੈ ਕੋਈ, ਆਪਾਂ ਨੂੰ ਕੋਈ ਉਹ ਚੱਕਰ ਨਹੀਂ ਹੈ।
ਠੀਕ ਹੈ। ਤੇ ਚਾਰ ਨੰਬਰ ਚੋਂ
ਇਹਦਾ ਪੰਤਾਲੀ ਹਜ਼ਾਰ ਰੁਪਏ ਜੀ।
ਇਹ ਜੇ ਪੰਤਾਲੀ ਵਾਧਾ ਘਾਟਾ ਹੋ ਜੂ ਆਪਣਾ।
ਹਾਂਜੀ ਹਾਂਜੀ। ਇਹ ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ, ਚਾਰ ਕੱਟਿਆਂ ਬਾਈ ਕੋਲੇ, ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਵੀਰੇ ਇੱਕ ਵਾਰੀ ਫਿਰ ਬੋਲੋ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ ਜੀ।
ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਆ। ਸੋ ਜਿਹੜੇ ਵੀ ਨੂੰ ਜਿਹੜੀ ਕੱਟੀ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।